ਆਮ ਬੰਦਾ ਵੀ ਇਹਨੂੰ ਖਰੀਦ ਸਕਦਾ ਹੈਗਾ ਔਰ ਬੜੇ ਵਾਜਿਬ ਰੇਟ ਦੇ ਉੱਤੇ ਹੈਗਾ ਜੀ।
ਜੀ।
ਇਹ diesel pump ਹੈ, ਇਹ 12 ਵੋਲਟ ਦੇ ਵਿੱਚ ਆਪਰੇਟ ਕਰ ਹੁੰਦਾ ਹੈਗਾ। ਇਹਦੇ ਵਿੱਚ ਬਿਜਲੀ ਵਾਲਾ ਵੀ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ ਅਸੀਂ।
ਚੱਕ ਆ ਗਿਆ ਕਰੰਟ ਇੱਧਰ, ਇਹ ਚੱਕ ਲਿਆ ਅੱਧਾ ਨਾ ਲੀਟਰ, ਇਹ ਘੁੰਮੀ ਜਾਂਦੇ ਆ। ਆਟੋ ਕੱਟ ਕਰਾ ਕੇ ਦਿਖਾਈ ਭਾਈ ਆਟੋ। ਆ ਚੱਕ, ਬਹੁਤ ਵੱਡਾ ਖਜ਼ਾਨਾ ਦਿਖਾਉਣ ਲੱਗਿਆ ਕਿਸਾਨ ਭਰਾਵਾਂ ਵਾਸਤੇ। ਲੁਧਿਆਣੇ ਗਿੱਲ ਰੋਡ ਦੇ ਉੱਪਰ ਖੜੇ ਆ ਸੱਜਣੋ, ਗਿੱਲ ਰੋਡ ਸਤਨਾਮ ਵਾਲਿਆਂ ਦੇ। ਤੁਹਾਡੇ ਨੇੜੇ ਤੇੜੇ ਕੋਈ ਵੀ ਦੁਕਾਨ ਆ ਨਾ ਮਸ਼ਹੂਰ ਖੇਤੀਬਾੜੀ ਦੇ ਘੈਂਟ ਸੰਦ ਵੇਚਣ ਵਾਲੀ, ਉਸ ਦੁਕਾਨ ਦੇ ਉੱਤੇ ਆਹ ਥਾਂ ਤੋਂ ਸਮਾਨ ਜ਼ਰੂਰ ਗਿਆ ਹੋਊ। ਪੰਨਾ ਪਕੌੜਿਆਂ ਵਾਲਾ ਗਿੱਲ ਰੋਡ ਤੇ। ਆਹ ਬੋਰਡ ਪਿੱਪਲ ਦਿਖਾ ਦੀ ਸਾਹਮਣੇ ਪ੍ਰੀਤ, ਐਡਰੈਸ ਦਿਖਾ ਦੀ। ਆਹ ਪਿੱਪਲ ਤੁਹਾਡੇ ਸਾਹਮਣੇ ਆ, ਪੰਨਾ ਪਕੌੜਿਆਂ ਵਾਲਾ ਪੁੱਛ ਲਿਓ, ਪੰਨਾ ਪਕੌੜਿਆਂ ਵਾਲਾ ਸਾਰੇ ਜਾਣਦੇ ਆ। ਆਹ ਬੈਂਕ ਬਿਲਕੁਲ ਨਾਲ ਆ, ਬੈਂਕ ਬੰਦ ਪਈ ਆ ਨਾ, ਇਸ ਗੱਲ ਦਾ ਸਬੂਤ ਆ ਵੀ ਅੱਜ ਐਤਵਾਰ ਆ। ਤੇ ਸੱਜਣੋ, ਇਹ ਬੰਦਿਆਂ ਕੋਲੇ ਗਾਹਕ ਦਾ ਧੱਕਾ ਪੈਂਦਾ। ਕਿਉਂ ਪੈਂਦਾ? ਕਿਉਂਕਿ ਇਹਨਾਂ ਕੋਲੇ ਦੁਨੀਆ ਤੋਂ ਵੱਖਰੀਆਂ ਆਈਟਮਾਂ ਹੁੰਦੀਆਂ ਤੁਹਾਡੇ ਕੰਮ ਆਉਣ ਵਾਲੀ। ਇਹ ਉਹ ਸੱਜਣਾ ਵੀ ਜਦੋਂ ਸਪਰੇਅ ਵਾਲੀ ਢੋਲੀ ਵੀ ਪਹਿਲੀ ਆਈ ਸੀ ਨਾ, ਉਹ ਇਹਨਾਂ ਕੋਲੇ ਆਈ ਸੀ। ਹਰ ਉਹ ਪਹਿਲੀ ਆਈਟਮ, ਅੱਜ ਤੁਹਾਨੂੰ ਇੱਕ ਖਾਸ ਆਈਟਮ ਦਿਖਾਉਣੀ ਆ, ਖਾਸ ਆਈਟਮ। ਉਹ ਖਾਸ ਆਈਟਮ ਆ ਸੱਜਣੋ ਆਹਾ ਆਹਾ। ਜੇ ਤੁਹਾਡਾ ਨਾ ਤੇਲ ਚੋਰੀ ਹੁੰਦਾ, ਇਹ ਬਚਾਊਗੀ। ਤੁਹਾਡਾ ਤੇਲ ਕਿੰਨਾ ਪੈ ਰਿਹਾ ਇਹ ਦੱਸੂਗੀ। ਬਾਹਲੇ ਫੰਕਸ਼ਨ ਆ ਤੇ ਬਹੁਤ ਜੈਨੂਅਨ ਰੇਟ ਤੇ ਜੈਨੂਅਨ ਬੰਦਿਆਂ ਕੋਲੇ ਲੈ ਕੇ ਆਇਆ। ਸਮਾਨ ਭਰਿਆ ਪਿਆ ਜੇ ਮੈਂ ਕੱਲੀ ਕੱਲੀ ਆਈਟਮ ਇਹਨਾਂ ਕੋਲੇ ਉਹੋ ਜਿਹੀ ਆ ਜਿਹੜੀ ਤੁਸੀਂ ਦੇਖੀ ਨਹੀਂ, ਸੁਣੀ ਨਹੀਂ, ਰੇਟ ਤਾਂ ਤੁਸੀਂ ਪੱਕਾ ਹੀ ਨਹੀਂ ਸੁਣਿਆ ਹੋਣਾ ਇਹੋ ਜਿਹੀਆਂ ਆਈਟਮਾਂ। ਆਪਾਂ ਤੁਹਾਨੂੰ ਉੱਪਰ ਚੱਲਦੇ ਆ, ਜਾਣਕਾਰੀ ਦਿੰਨੇ ਆ, ਕੱਲੀ ਕੱਲੀ ਆਈਟਮ ਬਾਰੇ ਜਾਣਕਾਰੀ ਦੇਵਾਂਗੇ ਜਿੰਨੀਆਂ ਕੁ ਅੱਜ ਤੁਹਾਨੂੰ ਦਿਖਾਉਣੀਆਂ, ਆ ਕੇ ਦੇਖ ਲਓ ਸੱਜਣੋ। ਆਹ ਆਈਟਮਾਂ ਬਾਰੇ ਆਪਾਂ ਜਾਣਕਾਰੀ ਦੇਣੀ ਆ, ਜਿਹਨੂੰ ਜਿਹੜੀ ਚਾਹੀਦੀ ਹੋਈ ਇਨਕੁਆਰੀ ਕਰ ਲਿਓ। ਇਹ ਬੰਦਿਆਂ ਦੇ ਡੀਲਰ ਪੂਰੇ ਪੰਜਾਬ ਦੇ ਵਿੱਚ ਆ, ਜੇ ਤੁਸੀਂ ਡਾਇਰੈਕਟ ਲੈਣਾ ਤੁਹਾਨੂੰ ਐਡਰੈਸ ਦਿਖਾਤਾ। ਆਜੋ ਹੁਣ ਆਪਾਂ ਜਾਣਕਾਰੀ ਸਭ ਤੋਂ ਪਹਿਲਾਂ ਆਹ ਘੈਂਟ ਪ੍ਰੋਡਕਟ ਬਾਰੇ ਜਾਣਕਾਰੀ ਲੈਣੇ। ਆਪਣੇ ਨਾਲ ਨਾ ਜਿਹੜੇ ਵੀਰ ਜੀ ਖੜੇ ਆ, ਇਹਨਾਂ ਦਾ ਨਾਮ ਵੀ ਸੁਖਜਿੰਦਰ ਆ ਸੱਜਣੋ। ਤੇ ਬਾਈ ਜਿਹੜੇ ਬਜ਼ੁਰਗ ਆ ਸਤਨਾਮ ਸਿੰਘ ਜੀ, ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ। ਅੱਜ ਸਾਡੇ ਨਾਲ ਆਪਾਂ ਕਹਿ ਸਕਦੇ ਸਤਨਾਮ ਸਿੰਘ ਹੁਣਾਂ ਦੀ ਤੀਸਰੀ ਪੀੜ੍ਹੀ ਮਗਰਲੇ ਪਾਸੇ ਖੜੀ ਆ, ਮੁੰਡੇ ਨੇ ਕੰਮ ਸਾਂਭ ਲਿਆ। ਆਪਾਂ ਬਾਹਲਾ ਟਾਈਮ ਨਹੀਂ ਲਾਉਂਦੇ, ਆ ਬਹੁਤ ਕੰਮ ਦਾ ਪ੍ਰੋਡਕਟ ਹੈ, ਇਹਦੇ ਬਾਰੇ ਜਾਣਕਾਰੀ ਲੈਣੀ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਤੁਸੀਂ ਖੱਟ ਲਿਆ ਪੁੰਨ। ਬਹੁਤ ਜ਼ਿਮੀਂਦਾਰ ਆ ਜਿਹੜੇ ਕੰਬਾਈਨਾਂ ਚਲਾਉਂਦੇ ਆ, ਬਹੁਤ ਜ਼ਿਮੀਂਦਾਰ ਆ ਜਿਹੜੇ ਟਰੈਕਟਰ ਕਿਰਾਏ ਤੇ ਦਿੰਦੇ ਆ, ਬਹੁਤ ਜ਼ਿਮੀਂਦਾਰ ਆ ਜਿਨ੍ਹਾਂ ਕੋਲੇ ਗੱਡੀਆਂ ਚੱਲਦੀਆਂ, ਬੱਸਾਂ ਚੱਲਦੀਆਂ, ਟਰੱਕ ਚੱਲਦੇ ਆ, ਕਿਰਾਏ ਵਾਲੀਆਂ ਚੀਜ਼ਾਂ ਚੱਲਦੀਆਂ, ਤਾਂ ਉਹਨਾਂ ਨੂੰ ਤੇਲ ਦੀ ਸਮੱਸਿਆ ਬਹੁਤ ਆਉਂਦੀ ਆ। ਪਹਿਲੀ ਤਾਂ ਗੱਲ ਘਰੋਂ ਪਾਉਣਾ ਹੀ ਬਹੁਤ ਔਖਾ, ਉੱਪਰ ਪਾਉਂਦੇ ਆ ਟੈਂਕੀ ਚੋਂ ਡੁੱਲਦਾ ਵੀ ਆ, ਇੱਕ ਗਿਣਤੀ ਮਿਣਤੀ ਨਹੀਂ ਰਹਿੰਦੀ।
ਹਾਂਜੀ ਹਾਂਜੀ।
ਤਾਂ ਆਹ ਪ੍ਰੋਡਕਟ ਲੋਕ ਭਾਲਦੇ ਬਹੁਤ ਸੀ, ਜਾਂ ਮਹਿੰਗਾ ਮਿਲਦਾ ਸੀ ਜਾਂ ਮਿਲਦਾ ਹੀ ਨਹੀਂ ਸੀ।
ਆਹ ਪ੍ਰੋਡਕਟ ਤੁਹਾਡੇ ਕੋਲ ਕਿੰਨਾ ਕੁ ਉਪਲਬਧ ਆ, ਕਿੰਨੇ ਕੁ ਲੋਕ ਇਹਨੂੰ ਲੈ ਸਕਦੇ ਆ?
ਇਹ ਦੇਖੋ ਜੀ, ਆਮ ਬੰਦਾ ਵੀ ਇਹਨੂੰ ਖਰੀਦ ਸਕਦਾ ਹੈਗਾ ਔਰ ਬੜੇ ਵਾਜਿਬ ਰੇਟ ਦੇ ਉੱਤੇ ਹੈਗਾ ਜੀ।
ਜੀ।
ਇਹ diesel pump ਹੈ, ਇਹ 12 ਵੋਲਟ ਦੇ ਵਿੱਚ ਆਪਰੇਟ ਕਰ ਹੁੰਦਾ ਹੈਗਾ। ਇਹਦੇ ਵਿੱਚ ਬਿਜਲੀ ਵਾਲਾ ਵੀ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ ਅਸੀਂ।
ਜੀ।
ਇਹ 12 ਵੋਲਟ ਦੇ ਵਿੱਚ ਆ।
ਜੀ।
ਇਹਦੇ ਵਿੱਚ ਕੀ ਹੈ ਕਿ ਇਹਦੀ ਕੋਸਟਿੰਗ 14,500 ਰੁਪਏ ਦਾ ਹੈਗਾ ਜੀ।
ਠੀਕ ਹੈ ਜੀ।
ਔਰ ਅਗਰ ਸਸਤਾ ਲੈਣਾ ਚਾਹੇ ਤਾਂ 11.5 ਤੱਕ ਵੀ ਹੈਗਾ। ਇਹ ਮਾਡਲ ਸਾਡਾ 11.5 ਦਾ।
ਜੀ।
ਸਿਰਫ ਇਹਦੇ ਵਿੱਚ ਮੋਟਰ ਦਾ ਹੀ ਫਰਕ ਹੁੰਦਾ, ਮੋਟਰ ਛੋਟੀ ਹੈ, ਇਹਦੇ ਵਿੱਚ ਮੋਟਰ ਬੜੀ ਹੁੰਦੀ ਹੈ।
ਅੱਛਾ, ਆਹ ਤੇਲ ਤੇਜ਼ੀ ਨਾਲ ਪਾਊਗਾ, ਆਹ ਤੇਲ ਭੋਰਾ ਕੁ ਹੌਲੀ ਪਾਊਗਾ, ਇੰਨਾ ਕੀ ਫਰਕ ਹੈ ਜੀ।
ਹਾਂਜੀ ਹਾਂਜੀ, ਹੌਲੀ ਪਊਗਾ, ਬਸ ਇੰਨਾ ਹੀ ਫਰਕ ਹੈ। ਦੂਜਾ ਇਹਦੇ ਵਿੱਚ ਅਸੀਂ ਫਿਲਟਰ ਇੱਕ ਦਿੰਦੇ ਨਾਲ, ਜਿਹੜੇ ਕਿ ਤੇਲ ਪੁਣ ਕੇ ਆਊਗਾ, ਤੇਲ ਸਾਫ਼ ਪਾਣੀ ਤੇਲ ਮਿਲੂਗਾ ਤੁਹਾਨੂੰ।
ਜੀ। ਵਾਹ ਜੀ।
ਔਰ ਇਹਦੇ ਵਿੱਚ ਕੀ ਹੈ ਕਿ ਇਹਦੀ ਕੋਸਟਿੰਗ ਕਰਕੇ ਥੋੜ੍ਹਾ ਜਿਹਾ ਇਹ ਕੋਸਟਲੀ ਹੋ ਜਾਂਦਾ।
ਜੀ।
ਦੋ ਤਿੰਨ ਅਸੈਸਰੀਆਂ ਹੈਵੀ ਆ ਇਹਦੀਆਂ।
ਮੈਨੂੰ ਐਂ ਗੱਲ ਦੱਸੋ, ਇਹ ਆ ਗਿਆ 12 ਵੋਲਟ ਵਾਲਾ, ਇਹ ਟਰੈਕਟਰ ਦੀ, ਟਰੱਕ ਦੀ, ਕਾਰ ਦੀ ਬੈਟਰੀ ਤੇ ਲੱਗ ਜਾਣਾ, ਬੈਟਰੀ ਤੇ ਲੱਗ ਜਾਣਾ ਤੇ ਇਹਨੇ ਚੱਲੀ ਜਾਣਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਚੱਲੀ ਜਾਣਾ ਜੀ। ਹਾਂਜੀ
ਇਹ ਹੋ ਗਈ ਇਹਦੀ ਪਹਿਲੀ ਗੱਲ।
ਹਾਂਜੀ।
ਅਗਲੀ ਗੱਲ ਜੀ, ਇਹਦੇ 'ਚ ਜਿਵੇਂ ਟੈਂਕੀ ਭਰ ਗਈ ਜਾਂ ਟੈਂਕੀ ਭਰਨ ਵਾਸਤੇ ਲਾ ਕੇ ਬੰਦਾ ਪਰੇ ਉਰੇ ਚਲਿਆ ਗਿਆ, ਇਹ ਡੁੱਲੂ ਤਾਂ ਨਹੀਂ?
ਡੁੱਲੂ ਨਹੀਂ ਜੀ ਇਹ।
ਜੀ।
ਇਹਦੇ ਵਿੱਚ ਕੀ ਹੈ ਜੀ, ਆਹ ਗਨ ਹੈ ਜੀ, ਇਹਦੇ ਵਿੱਚ ਸੈਂਸਰ ਲੱਗਿਆ। ਆਹ ਦੇਖੋ ਜੀ, ਸੈਂਸਰ ਆ।
ਹਾਂਜੀ।
ਇਹਦੇ ਵਿੱਚ ਅੰਦਰੋਂ ਵੀ ਦੇਖ ਸਕਦੇ ਹੋ ਤੁਸੀਂ, ਆਹ ਲੱਗਿਆ ਸੈਂਸਰ ਜੀ।
ਜੀ।
ਇਹਦੇ ਵਿੱਚ ਜਦੋਂ ਤੁਹਾਡਾ diesel ਟੈਂਕ ਭਰ ਗਿਆ, diesel ਇਹਨੂੰ ਟੱਚ ਕਰ ਗਿਆ, ਇਹਨੇ ਆਪਣੇ ਆਪ ਟ੍ਰਿਗਰ ਨੇ ਖੁੱਲ੍ਹ ਜਾਣਾ ਹੈਗਾ ਔਰ ਤੁਹਾਡਾ diesel ਗਿਰਨਾ ਬੰਦ ਹੋ ਜਾਣਾ ਹੈਗਾ।
ਜੀ। ਜੀ। ਅੱਛਾ ਜੀ। ਆ ਦੇਖੋ, ਇਹ ਉਵੇਂ ਹੀ ਲੱਗਦਾ ਪ੍ਰੀਤ, ਆ ਦੇਖ, ਉਵੇਂ ਹੀ, ਉਵੇਂ ਹੀ, ਸਪੀਡਾਂ ਵੀ ਉਵੇਂ ਹੀ ਤਿੰਨ ਆ, ਜਿਵੇਂ pump, ਮਤਲਬ ਸੇਮ ਵਰਕ ਜੋ pump ਤੇ ਕਰਦਾ ਉਵੇਂ ਹੀ ਕਰਦਾ ਹੈ।
ਤਿੰਨ ਸਪੀਡਾਂ ਵੀ ਇਹਦੇ ਨਾਲ, ਜੋ pump ਤੇ ਕਰਦੇ, ਇਹਨੂੰ ਮਿੰਨੀ ਪੈਟਰੋਲ pump ਕਹਿੰਦੇ ਹਾਂ ਅਸੀਂ। ਇਹ mini ਪੈਟਰੋਲ pump ਹੈ ਇੱਕ ਤਰ੍ਹਾਂ ਦਾ ਜੀ।
ਠੀਕ ਹੈ ਜੀ। ਫਿਰ ਇਹਦੇ ਦੇਖ ਆ ਟੰਗਣ ਵਾਲਾ ਕਿੱਡਾ ਸੋਹਣਾ ਐ ਬਣਾਇਆ ਜੁਗਾੜ ਹੈ। ਫਿਰ ਬਾਈ ਜੀ ਜਿਹੜਾ ਆਹ ਮੀਟਰ ਹੈ, ਇਹ ਕਾਊਂਟਿੰਗ ਦੋ ਤਰ੍ਹਾਂ ਦੀ ਹੈ, ਦੋ ਤਰ੍ਹਾਂ ਦੀ ਕਿਹੜੀ ਕਾਊਂਟਿੰਗ ਹੈ
ਦੋ ਤਰ੍ਹਾਂ ਦੀ ਜੀ, ਇਹ ਤਾਂ ਰੈਗੂਲਰ ਜਿਹੜੀ ਚੱਲ ਰਹੀ ਹੈ ਜੀ, ਕਿੰਨੇ ਲੀਟਰ ਪੈ ਰਹੀ ਹੈ ਜੀ।
ਜੀ?
ਇਹ ਟੋਟਲ ਰੀਡਿੰਗ ਹੈ ਜੀ, ਜਿੰਨੇ ਹੁਣ ਤੱਕ ਪੈ ਚੁੱਕੇ, ਜਿੰਨੇ ਤੁਸੀਂ ਮਹੀਨੇ ਤੋਂ ਵਰਤ ਰਹੇ ਹੋ ਜਾਂ ਕਿੰਨੇ ਮਹੀਨੇ ਤੋਂ ਵਰਤ ਰਹੇ ਹੋ, ਉਹ ਰੀਡਿੰਗ ਦੱਸਦਾ ਹੈਗਾ।
ਓਕੇ। ਮੰਨ ਲਓ ਵੀ ਮੈਂ ਇਹ ਕਿਸੇ ਮੇਰੇ ਟੈਂਕੀ ਦੇ ਵਿੱਚ 1000 ਲੀਟਰ ਆ, ਹਨਾ, ਇਹਦੇ 'ਚ ਤਾਂ ਉਹ ਆ ਵੀ ਮੈਂ 0 ਤੋਂ ਲੈ ਕੇ ਕਿੰਨੇ ਲੀਟਰ ਮੈਂ ਆਪਦੇ ਟਰੈਕਟਰ 'ਚ ਪਾ ਕੇ ਲੈ ਗਿਆ, ਹਨਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਮੰਨ ਲਓ ਵੀ ਮੈਂ 24 ਲੀਟਰ ਤੇਲ ਪਾ ਲਿਆ, ਇਹਨੇ ਤਾਂ 24 ਤੇ ਫਿਰ 0 ਹੋ ਜਾਣਾ।
ਬਿਲਕੁਲ ਬਿਲਕੁਲ।
ਇਹਨੇ 24 ਤੋਂ ਗਾਂਹ ਜਦੋਂ ਮੈਂ ਹੋਰ ਦੂਜੇ ਟਰੈਕਟਰ 24 ਪਾਉਂਗਾ, ਇਹ ਤੇ 48 ਹੋ ਜਾਣਗੇ।
ਇਹ ਤੇ 48 ਹੋ ਜਾਊਗਾ ਜੀ।
ਠੀਕ ਹੈ।
ਇਹਨੂੰ ਆਪਾਂ ਰੀਸੈਟ ਨਹੀਂ ਕਰ ਸਕਦੇ, ਇਹਨੂੰ ਆਪਾਂ ਰੀਸੈਟ ਕਰ ਸਕਦੇ ਇੱਥੋਂ ਦੀ, ਇਹ ਜ਼ੀਰੋ ਹੋ ਜਾਂਦਾ ਵਾ ਇੱਥੋਂ ਦੀ ਆ।
ਓਕੇ, ਅੱਛਾ, ਇਹਨੂੰ ਆਪਾਂ 0 ਕਰ ਦਿਆਂਗੇ, ਦੁਬਾਰਾ ਹਰ ਵਾਰ ਇਹਨੂੰ 0 ਕਰਕੇ ਤੇਲ ਪਾਵਾਂਗੇ।
ਹਾਂ ਹਾਂਜੀ,
ਇਹਨੂੰ ਆਪਾਂ ਰੀਸੈਟ ਨਹੀਂ ਕਰ ਸਕਦੇ, ਇਹ ਅੱਗੇ ਦੀ ਅੱਗੇ ਵੱਧਦਾ ਜਾਊਗਾ, ਅੱਗੇ ਦੀ ਅੱਗੇ ਵੱਧਦਾ ਜਾਊਗਾ।
ਰੀਸੈਟ ਨਹੀਂ ਕਰਨਾ। ਹਾਂਜੀ ਹਾਂਜੀ, ਵਧੀ ਜਾਊਗੀ। ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਕਿੱਡੀ ਘੈਂਟ ਚੀਜ਼ ਆ, ਮਤਲਬ ਤੁਹਾਨੂੰ ਇਹੀ ਪਤਾ ਨਹੀਂ ਲੱਗਦਾ ਕਈ ਵਾਰ ਕਿ ਸਾਡਾ ਕੌਣ ਕਿੰਨਾ ਤੇਲ ਪਵਾ ਕੇ ਲੈ ਗਿਆ।
ਬਿਲਕੁਲ
ਇਹ ਤੁਹਾਡੇ ਘਰੇ ਤੇਲ 'ਚ ਸਭ ਤੋਂ ਘੈਂਟ ਚੀਜ਼ ਆ। ਕਿੰਨੇ ਟਰੈਕਟਰ ਚੱਲਦੇ ਆ, ਵੱਡੇ ਜ਼ਿਮੀਂਦਾਰ ਜੀ ਇਹਨੂੰ ਪੈਣਗੇ, ਇਹ ਚੀਜ਼ ਨੂੰ ਭਾਲਦੇ ਹੋਣਗੇ।
ਬਿਲਕੁਲ ਬਿਲਕੁਲ ਜੀ।
ਤੇ ਇਹਦੀ ਕੋਈ ਜ਼ਿੰਮੇਵਾਰੀ ਕੋਈ ਰਹਿੰਦੀ ਹੈ ਜੀ ਵੀ ਇਹ ਖਰਾਬ ਹੋ ਜੇ ਜੀ?
ਇਹਦੀ ਜ਼ਿੰਮੇਵਾਰੀ ਅਸੀਂ 3 ਮਹੀਨੇ ਦੀ ਵਾਰੰਟੀ ਦਿੰਦੇ ਹਾਂ ਜੀ।
ਜੀ
3 ਮਹੀਨੇ 'ਚ ਕੋਈ ਦਿੱਕਤ ਆਉਂਦੀ, ਅਸੀਂ ਇਹਨੂੰ ਰਿਪੇਅਰ ਕਰਕੇ ਦਿੰਦੇ ਹਾਂ।
ਜੀ
ਅਵਲ ਤਾਂ ਇਹ 'ਚ ਕੋਈ ਦਿੱਕਤ ਆਊਗੀ ਨਹੀਂ, ਹੈਵੀ ਕੁਆਲਿਟੀ ਦੇ ਵਿੱਚ ਆ ਔਰ ਕੋਪਰ ਵਾਈਂਡਿੰਗ 'ਚ ਸਾਰੀਆਂ ਮੋਟਰਾਂ ਸਾਰੇ ਤਾਂਬੇ ਦੀ ਬੰਨੀਆਂ ਹੋਈਆਂ।
ਜੀ। ਇੱਕ ਨਾ ਤੁਸੀਂ ਇਹ ਦੇਖੋ ਵੀ ਤੁਸੀਂ ਨਾ ਇਹਨੂੰ ਦੇਖ ਕੇ ਹੀ ਸਮਝ ਜਾਣਾ ਵੀ ਇੰਨੀ ਕੁ ਸਿੰਪਲ ਚੀਜ਼ ਹੈ ਵੀ ਇਹਦੇ 'ਚ ਖਰਾਬੀ ਆਉਣ ਵਾਲੀ ਕੋਈ ਕੇਸ ਹੀ ਹੈ ਨਹੀਂ।
ਹਾਂਜੀ
ਆ ਦੇਖੋ, ਆਹ ਮੋਟਰ ਹੈ, ਆਮ ਮੋਟਰ ਹੁੰਦੀ ਹੈ, ਆ ਇਹਦੇ ਵਿੱਚੋਂ ਤੇਲ ਇਹਦੇ ਵਿੱਚ ਦੀ ਨਿਕਲਦਾ ਤੇ ਇਹਦੇ ਮੀਟਰ ਨੂੰ ਘੁਮਾਉਂਦਾ। ਕਲਾਕਾਰੀ ਸਾਰੀ ਇਹਦੇ 'ਚ ਆ ਵੀ ਇਹ 1 ਲੀਟਰ ਘੁੰਮਣ ਤੋਂ ਬਾਅਦ ਇੱਥੇ 1 ਲੀਟਰ ਦੱਸਦਾ, ਉਹ ਇੰਜੀਨੀਅਰਿੰਗ ਹੈ, ਠੀਕ ਹੈ ਕਿ ਨਹੀਂ?
ਬਿਲਕੁਲ
ਬਾਕੀ ਇਹਦੇ ਵਿੱਚ ਕੋਈ ਹੋਰ ਬਾਹਲਾ ਵੱਡਾ ਮਕੈਨੀਕਲ ਕੁਝ ਹੈ ਹੀ ਨਹੀਂਗਾ ਵੀ ਜਿਹੜਾ ਇਹਦੇ ਵਿੱਚੋਂ ਖਰਾਬ ਹੋ ਜੇ, ਕੋਈ ਗੁੰਝਲਦਾਰ ਕਹਾਣੀ ਨਹੀਂ। ਆ ਫਿਲਟਰ ਹੈ, ਜੇ ਚੋਕ ਹੋ ਜੇ ਤਾਂ ਬਦਲ ਲੈਣਾ ਆਪਾਂ, ਹਨਾ?
ਬਿਲਕੁਲ
ਤੇ ਜੇ ਘੱਟ ਪੈਸੇ ਲਾਉਣੇ ਤਾਂ ਆਹ ਲਾ ਲੈਣਾ, ਆਹ ਲੈ ਲੈਣਾ ਜੀ, ਆਹ ਲੈ ਲੈਣਾ।
ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਨਾਲ ਪਾਈਪ ਵਗੈਰਾ ਦੇ ਰਹੇ ਹਾਂ ਜੀ ਆਪਾਂ
ਇਹਦੇ ਨਾਲ ਪਾਈਪ ਹੁੰਦੀ ਹੈ, ਡਿਲੀਵਰੀ ਪਾਈਪ ਆਪਣੀ 13 ਫੁੱਟ ਆ, ਔਰ ਸਕਸ਼ਨ ਪਾਈਪ ਜਿਹੜੀ ਖਿੱਚਣ ਵਾਲੀ ਹੈਗੀ ਆ ਉਹ 6 ਫੁੱਟ ਹੈਗੀ ਆ।
ਜੀ? 6 ਫੁੱਟ ਜਿਹੜੀ ਆਪਾਂ ਪਾਉਣਾ ਪਾਉਣਾ।
ਆਹ ਪੌੜਾ ਜੀ।
ਇਹ ਮੈਨੂੰ ਪਤਾ ਆਹ ਜਿਹੜਾ ਘੁੱਕੀ ਜਾਂਦਾ ਜੀ, ਆਹ ਕੀ ਹੈ
ਇਹਦੇ ਵਿੱਚ ਇਹ ਮਾਡਲ ਸਾਡਾ ਬਿਜਲੀ ਵਾਲਾ ਮਾਡਲ ਹੈ ਜੀ।
ਜੀ?
ਇਹ 220 ਵੋਲਟ ਤੇ ਆਪਰੇਟ ਹੁੰਦਾ। ਆਮ ਤੁਸੀਂ ਸਪਲਾਈ ਤੇ ਬਿਜਲੀ ਤੇ ਲਾ ਸਕਦੇ ਹੋ ਔਰ ਤੁਸੀਂ ਇਹਨੂੰ ਆਪਰੇਟ ਕਰ ਸਕਦੇ ਹੋ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਇਹ ਆਹ ਚੀਜ਼ ਨੂੰ ਆਪਾਂ ਇੱਧਰ ਵੀ ਪੱਕੇ ਤੌਰ ਤੇ ਫਿੱਟ ਕਰ ਸਕਦੇ ਹਾਂ।
ਕਰ ਸਕਦੇ ਹੋ। ਉਹ ਮਾਡਲ ਵੀ ਸਾਡੇ ਕੋਲ ਹੈਗਾ, ਉਹ ਅਸੀਂ ਡਿਸਪਲੇ ਨਹੀਂ ਕੀਤਾ ਹੋਇਆ, ਪਰ ਮਿਲ ਜਾਊਗਾ ਤੁਹਾਨੂੰ।
ਠੀਕ ਹੈ ਜੀ। ਤੇ ਅੱਛਾ, ਆਹ ਜਿਹੜਾ ਹੈਗਾ ਪਹਿਲਾਂ ਹੀ ਲੱਗਿਆ ਹੋਇਆ ਵਿੱਚ।
ਇਹ ਸਭ ਤੋਂ ਬੇਸਿਕ ਮਾਡਲ ਹੈ ਜੀ, ਜਿਹੜਾ ਆਪਾਂ ਇਹ 11.5 ਵਾਲੇ pump 'ਚ ਦੇਖਿਆ ਸੀ। ਇਹ 7500 ਦਾ ਬਿਨਾਂ ਫਰੇਮ ਤੋਂ, ਇਹ ਗਨ ਨਾਲ ਹੋਊਗੀ ਔਰ ਪਾਈਪ ਨਾਲ ਹੋਊਗੀ। ਇਹ 7500 ਰੁਪਏ ਦਾ ਪਊਗਾ ਆਪਾਂ ਨੂੰ।
ਅੱਛਾ ਜੀ, ਅੱਛਾ ਅੱਛਾ ਅੱਛਾ। ਜੇ ਕਿਸੇ ਨੇ ਉਹੀ ਡੰਗ 7500 ਚ ਸਾਰਨਾ, ਫਿਰ ਆਪਾਂ ਨੂੰ ਆਹ ਮਿਲ ਜੂਗਾ ਤੇ ਆਹ ਮਿਲ ਜੂਗਾ।
ਆਹ 'ਚ ਮੀਟਰ ਨਹੀਂ ਆਊਗਾ ਬਸ।
ਇਹਦੇ ਚ ਇਹ ਘਰਲਾ ਹੈ।
ਹਾਂਜੀ ਹਾਂਜੀ, ਕੱਲਾ ਕੱਲਾ pump, ਪਾਈਪ ਔਰ ਗਨ, ਤਿੰਨ ਚੀਜ਼ਾਂ ਆਉਣਗੀਆਂ।
ਹਾਂ, ਜਿਹਨੂੰ ਘਰਲਾ ਕਹਿੰਦੇ ਆ ਵੀ ਇਹ ਉਹ ਆ, ਹਨਾ, ਇਹ ਉਹ ਆ ਗਿਆ।
ਹਾਂ, ਘਰ ਲਾ ਲਓ ਤੁਸੀਂ। ਹਾਂਜੀ,
ਇਹ ਹੋਰ ਅੱਜ ਕੋਈ ਇਹਨਾਂ ਪ੍ਰੋਡਕਟਾਂ ਚੋਂ ਕਿਸੇ ਬਾਰੇ ਬਾਈ ਸੁਖਜਿੰਦਰ ਜਾਣਕਾਰੀ ਦੇਣੀ ਹੈ ਤੁਸੀਂ?
ਇਹ ਸਾਡੇ ਸਪਰੇਅਰ ਹੈ ਜੀ।
ਜੀ
ਸਪਰੇਅ pump ਹੈਗੇ, HTP spray pump, ਜਿਹਨੂੰ ਆਪਾਂ ਕਹਿੰਦੇ ਟਰੈਕਟਰ ਤੇ ਵੀ ਚੱਲਦੇ, ਔਰ ਇਹਨੂੰ ਵਾਸ਼ਿੰਗ ਲਈ ਵੀ ਤੁਸੀਂ ਯੂਜ਼ ਕਰ ਸਕਦੇ ਹੋ ਮੋਟਰ ਲਾ ਕੇ।
ਜੀ
ਇਹਦੇ ਵਿੱਚ ਪ੍ਰੋਡਕਟ ਸਾਡੇ 1 HP ਦੀ ਮੋਟਰ, 2 HP ਦੀ ਮੋਟਰ, 3 HP ਦੀ ਮੋਟਰ, ਇੱਦਾਂ ਅਲੱਗ-ਅਲੱਗ ਮਾਡਲਸ ਹੈਗੇ ਆ।
ਜੀ ਜੀ।
ਕੁਝ ਗਰੀਸ ਵਾਲੇ ਆ, ਕੁਝ ਗਰੀਸ ਲੈਸ ਆ।
ਮਤਲਬ ਇਹ ਤਾਂ ਗੱਲ ਹੁਣ ਮੈਂ ਸਤਨਾਮ ਵਾਲਿਆਂ ਦੇ ਜੇ ਖੜਾ ਏ ਤਾਂ ਮੈਨੂੰ ਲੱਗਦਾ ਵੀ ਤੁਹਾਡੀ ਆਹ ਬਹੁਤ ਕੰਮ ਦੀ ਚੀਜ਼ ਆ ਜਿਹੜੇ ਆਹ ਆ ਗਏ ਹਨਾ, ਇਹ ਹਰੇਕ ਘਰੇ ਵਰਤੇ ਜਾਣੇ ਆ।
ਹਾਂਜੀ ਹਾਂਜੀ ਹਾਂਜੀ, ਇਹ ਡੋਮੈਸਟਿਕ ਕਾਰ ਵਾਸ਼ਰ ਹੈ ਜੀ, ਘਰ ਵਾਸਤੇ।
ਹਾਂਜੀ, ਕਾਰ ਵਾਸ਼ਰ ਹੋ ਗਿਆ ਆਹ, ਤੇ ਆਹ ਕੋਈ ਵੀ ਬੰਦਾ ਘਰੇ ਆਪਦੇ ਵਰਤ ਸਕਦਾ ਇਹਨੂੰ, ਫਰਸ਼ਾਂ ਧੋਣੀਆਂ।
ਹਾਂਜੀ ਹਾਂਜੀ, ਬਹੁਤ ਇਕਨੋਮਿਕਲ ਰੇਟ ਦੇ ਵਿੱਚ ਆ।
ਕਿੰਨੇ ਕੋਈ ਰੇਟ ਦਾ ਦੱਸ ਦਿਓਗੇ ਮੈਨੂੰ?
ਰੇਟ ਇਹਦੇ ਵਿੱਚ 4000 ਤੋਂ ਸਾਡਾ ਸ਼ੁਰੂ ਆ, ਸਭ ਤੋਂ ਪਹਿਲਾ ਮਾਡਲ।
ਜੀ ਜੀ।
ਉਸ ਤੋਂ ਬਾਅਦ ਸਾਡੇ 6000, 6500, 7500, 9500 ਤੱਕ ਮਾਡਲ ਹੈਗੇ ਸਾਡੇ ਕੋਲ।
ਯਾਰ ਜਿਹੜੇ ਵੀ ਸੱਜਣ ਨਾ ਆਹ 4000 ਦਾ ਲੈ ਕੇ ਜਾਣਗੇ, ਇਹ 2 ਮਹੀਨਿਆਂ 'ਚ ਤੁਹਾਡੇ ਘਰੇ ਫ੍ਰੀ ਆ। ਇਹਨੇ ਇੰਨਾ ਕੁ ਪਾਣੀ ਤੇ ਇੰਨੀ ਕੁ ਬਿਜਲੀ ਬਚਾ ਦੇਣੀ।
ਬਿਲਕੁਲ ਬਿਲਕੁਲ ਜੀ।
ਜਦੋਂ ਆਪਾਂ ਵੱਡੀ ਮੋਟਰ ਚਲਾਉਂਦੇ ਆ ਹਨਾ, ਤੇ ਆਹ ਵੈਕਿਊਮ ਤੁਹਾਡਾ ਉੱਤੇ ਉੱਤੇ ਵੀ ਲਾਇਆ ਹੋਇਆ ਪੋਸਟਰ ਤੇ, ਵੈਕਿਊਮ ਤੇ ਤੁਸੀਂ ਮਾਸਟਰ ਆ
ਹਾਂਜੀ ਹਾਂਜੀ ਹਾਂਜੀ, ਵੈਕਿਊਮ ਦੀ ਸਾਰੀ ਰੇਂਜ ਆ ਆਪਣੇ ਕੋਲੇ।
ਜੀ।
ਇਹਦੇ ਵਿੱਚ ਛੋਟੇ ਤੋਂ ਛੋਟਾ ਸਾਡਾ ਡੋਮੈਸਟਿਕ ਰੇਂਜ ਦੇ ਵਿੱਚ ਆ, ਸਭ ਤੋਂ ਛੋਟਾ ਮਾਡਲ ਆ।
ਜੀ
ਉਸ ਤੋਂ ਵੱਡਾ 30 ਲੀਟਰ ਦੇ ਵਿੱਚ ਆ ਜੀ।
ਜੀ।
ਉਸ ਤੋਂ ਵੱਡਾ ਇੱਕ ਕਮਰਸ਼ੀਅਲ ਆ, ਫੁੱਲੀ ਕਮਰਸ਼ੀਅਲ ਆ ਜਿਹੜੇ ਕਿ।
ਹਾਂ ਵੀ ਵੱਡੀਆਂ ਜਿੰਮਾਂ ਦੇ ਵਿੱਚ ਜਾਂ ਵੱਡੇ ਵੱਡੇ ਮੌਲਾਂ ਦੇ ਵਿੱਚ ਵਰਤਿਆ ਜਾਣਾ, ਉਹ ਆਹ ਚੀਜ਼ ਹੈਗੀ ਆ।
ਹਾਂਜੀ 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 ਹਾਂਜੀ
ਜੇ ਕਿਸੇ ਨੇ ਘਰੇ ਵਰਤਣਾ, ਉਹ ਆ ਹੈਗੀ ਆ।
ਹਾਂਜੀ, ਜੇ ਘਰੇ ਵਰਤਣਾ ਹੈਗਾ ਜੀ।
ਆ ਜਿਹੜਾ ਛੋਟਾ, ਇਹਦੀ ਕੀ ਸਟਾਰਟ ਹੋ ਜਾਂਦੀ ਹੈ ਜੀ ਕੋਸਟ?
ਇਹ 3500 ਰੁਪਏ ਦਾ ਜੀ ਸਿਰਫ।
3500 ਰੁਪਏ ਦਾ ਸੰਦ ਆ, ਮੈਨੂੰ ਪਤਾ ਵੀ ਇਹ ਅੱਧੀ ਸਿਰਦਰਦੀ ਖਤਮ ਕਰਦਾ ਘਰੋਂ, ਹੈਂ, ਅੱਧਾ ਕਲੇਸ਼ ਮੁਕਾਉਂਦਾ ਯਾਰ ਘਰੋਂ ਇਹ, ਹੈਂ।
ਬਿਲਕੁਲ ਬਿਲਕੁਲ।
ਜੇ ਕਿਸੇ ਨੇ ਮੂੰਗਫਲੀ ਖਾਣੀ ਆ, ਸਾਨੂੰ ਤਾਂ ਬੁੜੀਆਂ ਮੂੰਗਫਲੀ ਨਹੀਂ ਖਾਣ ਦਿੰਦੀਆਂ ਘਰੇ, ਕਹਿੰਦੇ ਖਿਲਾਰ ਲੂੰਗਾ ਐ, ਦਵਾ ਦਵਾ ਖਿੱਚ ਦੋ ਜੇ ਕੋਈ ਖਿੱਲਰ ਗਿਆ, ਪਕੌੜੀਆਂ ਡੁੱਲ ਗਈਆਂ। ਆਹ ਬਈ ਆਹ ਵੱਡੇ ਆ ਗਏ ਜਿਹੜੇ।
ਇਹ ਕਮਰਸ਼ੀਅਲ ਹੈ, ਫੁੱਲੀ ਕਮਰਸ਼ੀਅਲ ਕਾਰ ਵਾਸ਼ਰ ਹੈ ਜੀ।
ਜੀ
ਇਹਦੇ ਵਿੱਚ ਡਬਲ ਗਨ ਅਸੀਂ ਦਿੰਦੇ ਹਾਂ, ਦੋ ਗੰਨਾਂ ਹੁੰਦੀਆਂ, ਔਰ ਇਹਦੀ ਲੌਂਗ ਲਾਈਫ ਹੈ, ਇਹਨੂੰ 12 ਘੰਟੇ ਤੁਸੀਂ ਚਲਾ ਸਕਦੇ ਹੋ।
ਜੀ, ਮਤਲਬ 12 ਘੰਟੇ ਲਗਾਤਾਰ ਚੱਲੀ ਜਾਂਦਾ, ਇਹਨੂੰ ਕੋਈ ਸਿਰ ਨਹੀਂ ਇਹਦਾ ਦੁਖਣਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਸੁਖਜਿੰਦਰ ਬਾਈ, ਇੱਕ ਆ ਪੈਪ ਪਈ ਆ ਤੁਹਾਡੇ ਕੋਲੇ, ਆਹ ਇਹ ਪੈਪ ਦੀ ਕੀ ਕੁਆਲਿਟੀ ਹੈ ਜੀ?
ਹਾਂਜੀ, ਇਹ ਕੋਰੀਅਨ ਕੁਆਲਿਟੀ ਹੈ ਜੀ, ਓਰੀਜਨਲ ਕੋਰੀਆ ਦਾ ਪਾਈਪ ਹੈਗਾ ਜੀ ਇਹ।
ਜੀ ਜੀ
ਇਹ 10 mm ਦੇ ਵਿੱਚ ਆਪਣਾ ਕੋਸਟਿੰਗ ਹੈਗੀ ਇਹਦੀ 5500 ਰੁਪਏ ਜੀ।
ਜੀ, ਨੋਟ ਕਰ ਲਓ ਵੀ ਸੱਜਣੋ ਤੁਹਾਨੂੰ ਕਿੰਨੇ ਦੀ। ਤੇ ਆਹ pump ਆ ਆਹ
ਹਾਂ, ਇਹ ਟਰਾਲੀ ਵਾਸ਼ਰ ਹੈ ਜੀ, ਜਿਹੜੀ ਇਹਦੀ ਕੀਮਤ ਹੈਗੀ ਹੈ 8500 ਰੁਪਏ ਹੈਗੀ ਸਿਰਫ।
ਜੀ 8500। ਆਹ ਦੇਖੋ ਕਿੱਡੇ ਵਧੀਆ ਤਰੀਕੇ ਨਾਲ ਫਿੱਟ ਕੀਤੇ ਆ ਗਾਂਹ ਪਛਾਂ ਕਰਨ ਵਾਸਤੇ, ਜੇ ਕੋਈ ਇਸ ਤਰ੍ਹਾਂ ਦੀ। ਇੱਕ ਆਹ ਪਿਆ ਬਾਈ ਜੀ, ਇਹਦਾ ਕੀ ਫਰਕ ਆ?
ਇਹ ਕਮਰਸ਼ੀਅਲ ਕਾਰ ਵਾਸ਼ਰ ਹੈ ਜੀ, ਜਿਹੜਾ ਆਪਾਂ ਪਹਿਲੇ ਵੀ ਦੇਖਿਆ ਸੀ, ਇਹ ਕਮਰਸ਼ੀਅਲ ਕਾਰ ਵਾਸ਼ਰ ਆ।
ਅੱਛਾ, ਜਿਹੜੇ ਜਿਹਨੇ
ਇਹਦੇ ਵਿੱਚ ਤੁਸੀਂ 12 ਘੰਟੇ ਦੀ ਚਲਾਈ ਹੈਗੀ, ਜਿੱਦਾਂ ਮਰਜ਼ੀ ਤੁਸੀਂ ਯੂਜ਼ ਕਰਦੇ, ਰੈਗੂਲਰ ਯੂਜ਼ ਕਰ ਸਕਦੇ ਹੋ।
ਠੀਕ ਆ ਜੀ। ਇਹ ਵੀ ਇਹ ਉਹਦੇ ਨਾਲੋਂ ਥੋੜਾ ਜਿਹਾ ਵੱਖਰਾ, ਆਹ ਟਰਾਲੀ ਤੇ ਲੱਗਿਆ ਹੋਇਆ, ਇਹ ਥੋੜਾ ਮਹਿੰਗਾ ਪੈਂਦਾ ਹੋਊਗਾ।
ਇਹ ਥੋੜਾ ਮਹਿੰਗਾ ਮਹਿੰਗਾ ਪੈਂਦਾ ਜੀ, ਇਹ ਥੋੜਾ ਸਸਤਾ ਪੈ ਜਾਂਦਾ ਹੈਗਾ ਜੀ।
ਹਾਂਜੀ, ਉਹ ਉਹਦੇ ਨਾਲੋਂ ਆਹ ਚੀਜ਼ ਦੀ ਕੀਮਤ ਘੱਟ ਜਾਂਦੀ ਹੈ। ਅੱਛਾ, ਮਤਲਬ ਉਦਾਂ ਸੇਮ ਹੀ ਆ।
ਹਾਂਜੀ ਹਾਂਜੀ, ਉਹਦਾ ਸੇਮ ਹੀ ਹੈ ਜੀ।
ਤੇ ਇੱਕ ਆਹ ਬਾਹਲਾ ਵੱਡਾ ਹੈ, ਆਹ ਇਹਦੇ ਨਾਲੋਂ ਵੀ ਵੱਡਾ
ਇਹ ਦੋ ਮੋਟਰਾਂ ਦੇ ਵਿੱਚ ਹੈ ਜੀ। ਇਹ 'ਚ ਮੋਟਰਾਂ ਦੋ ਹੁੰਦੀਆਂ ਜੀ, ਦੇਖੋਗੇ ਨਾ ਦੋ ਬਟਨ ਹੈਗੇ, ਇੱਕ ਦੋ।
ਜੀ।
ਤੁਸੀਂ ਇੱਕ ਮੋਟਰ ਚਲਾਉਣਾ ਚਾਹੋ ਇੱਕ ਚਲਾ ਸਕਦੇ, ਦੋ ਚਲਾਉਣਾ ਚਾਹੋ ਦੋ ਚਲਾ ਸਕਦੇ ਹੋ। ਇਹ ਕਮਰਸ਼ੀਅਲ ਜਿੱਦਾਂ ਵੱਡੇ ਗੁਰਦੁਆਰੇ ਦੇ ਵਿੱਚ, ਵੱਡੇ ਹਾਲ ਦੇ ਵਿੱਚ ਅਗਰ ਤੁਸੀਂ ਵੈਕਿਊਮ ਕਰਨਾ, ਉਹਦੇ ਵਾਸਤੇ ਇਸਤੇਮਾਲ ਹੁੰਦਾ ਹੈਗਾ, ਫੁੱਲੀ ਕਮਰਸ਼ੀਅਲ ਆ।
ਮਤਲਬ ਕਹਿਣ ਤੋਂ ਭਾਵ ਵੀ ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਇਸ ਤਰ੍ਹਾਂ ਦੀ ਚੀਜ਼ ਲੈਣੀ ਆ ਜਾਂ ਕੋਈ ਕਮੇਟੀ ਮੇਰੀ ਵੀਡੀਓ ਦੇਖ ਰਹੀ ਆ, ਤਾਂ ਤੁਹਾਨੂੰ ਮੈਂ ਇੱਕ ਵੱਡੇ ਹੋਲਸੇਲਰ ਕੋਲੇ ਲੈ ਕੇ ਆਇਆ, ਜਿਨ੍ਹਾਂ ਕੋਲੇ ਜ਼ਿਮੀਂਦਾਰਾਂ ਲਈ ਵੀ ਆਹ ਬਾਈ ਜੀ ਪਾਰਟਸ ਪਏ ਆ ਆਹ
ਇਹ ਪਾਰਟਸ ਹੈ ਜੀ, ਇਹ ਬੂਮ ਸਪਰੇਅਰ ਤੇ ਲੱਗਦੇ ਜੀ। ਇਹ ਫਿਲਟਰ ਹੈ ਜੀ, ਜਿਹੜਾ ਆਪਾਂ ਪੁਣ ਕੇ ਆਉਂਦਾ ਹੈਗਾ ਆਪਣਾ ਜਿਹੜਾ ਪੈਸਟੀਸਾਈਡ ਆ।
ਜੀ।
ਇਹ ਬੂਮ ਸਪਰੇਅਰ ਤੇ ਨੋਜ਼ਲਾਂ ਲੱਗਦੀਆਂ ਹੈਗੀਆਂ, 32 ਨੋਜ਼ਲਾਂ, 36 ਨੋਜ਼ਲਾਂ, ਉਹ 'ਤੇ ਇਹ ਫਿਲਟਰ ਲੱਗਦਾ।
ਮਤਲਬ ਤੁਹਾਡੇ ਕੋਲ ਕੋਈ ਹੋਰ, ਮੈਂ ਕਹਿੰਦਾ ਵੀ ਜੇ ਸਾਰੇ ਪ੍ਰੋਡਕਟ ਦਿਖਾਉਣ ਲੱਗ ਗਿਆ ਤਾਂ ਟਾਈਮ ਬਹੁਤ ਲੱਗ ਜਾਊਗਾ, ਪਰ ਤੁਹਾਡੇ ਕੋਲ ਸਮਾਨ ਬਹੁਤ ਆ।
ਹਾਂਜੀ ਹਾਂਜੀ
ਮਤਲਬ ਬੰਦਾ ਇੱਕ ਆਊਗਾ ਨਾ ਤੇ ਉਹਨੂੰ ਦੇਖ ਕੇ ਐਵੇਂ ਮਹਿਸੂਸ ਹੋਊਗਾ ਕਿ ਮੈਂ ਕਿਸੇ ਟਿਕਾਣੇ ਤੇ ਪਹੁੰਚਿਆ।
ਹਾਂਜੀ ਹਾਂਜੀ, ਸਪੇਅਰ ਪਾਰਟ ਆ, ਸਾਰੇ ਸਪੇਅਰ ਪਾਰਟ ਅਵੇਲੇਬਲ ਆ ਸਾਰੇ ਇਹਨਾਂ ਦੇ।
ਅੱਜ ਤੁਸੀਂ ਐਤਵਾਰ ਲਈ ਮੇਰੇ ਲਈ ਖੋਲਿਆ ਅੱਜ, ਮਤਲਬ ਕਿ ਐਤਵਾਰ ਨੂੰ ਹੁੰਨੇ ਹੀ ਆ ਜੀ ਤੁਸੀਂ?
ਹਾਂਜੀ, ਐਤਵਾਰ ਸਾਡਾ ਹਾਫ ਡੇ ਹੁੰਦਾ ਜੀ, ਅਸੀਂ 3 ਵਜੇ ਤੱਕ ਓਪਨ ਹੁੰਦੇ ਹੈਗੇ, 10 ਤੋਂ 3।
ਠੀਕ ਹੈ, ਠੀਕ ਹੈ, 10 ਤੋਂ 3 ਵਜੇ ਤੱਕ ਤੁਸੀਂ ਓਪਨ, ਤੇ ਉਦਾਂ ਤੁਸੀਂ ਬਾਕੀ ਦੇ ਦਿਨ ਸਾਰੇ ਇੱਥੇ ਹੈਗੇ ਆ।
ਹਾਂਜੀ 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 ਹਾਂਜੀ। ਬਾਕੀ ਦਿਨ ਆਪਾਂ 10 ਤੋਂ 8 ਹੁੰਦੇ ਆ ਜੀ।
ਤੇ ਜੇ ਬਾਈ ਸੁਖਜਿੰਦਰ ਕੋਈ ਵੀ ਚੀਜ਼ ਆ, ਹੁਣ ਆਹ ਮੰਨ ਲਓ ਵੀ ਜ਼ਰੂਰੀ ਤਾਂ ਹੈ ਨਹੀਂ ਵੀ ਹਰ ਬੰਦਾ ਲੁਧਿਆਣੇ ਗਿੱਲ ਰੋਡ ਤੇ ਇੱਥੇ ਪਹੁੰਚ ਜੇ, ਕਿਹੜਾ ਪੰਨਾ ਪਕੌੜਿਆਂ ਵਾਲਾ ਬਈ ਉਹਦੇ ਸਾਹਮਣੇ ਆ ਜੇ ਹਨਾ ਕੋਈ ਬੰਦਾ, ਤੇ ਕੋਈ ਬੰਦਾ ਹੁਣ ਦੂਰ ਬੈਠਾ, ਮੰਨ ਲਓ ਹਰ ਵਾਰ ਮੇਰੇ ਮੂੰਹ ਚੋਂ ਪਠਾਨਕੋਟ ਹੀ ਨਿਕਲਦਾ ਹੁੰਦਾ, ਇਹ ਪਠਾਨਕੋਟ ਬੈਠਾ, ਮੰਨ ਲਓ ਕਿਤੇ ਵੀ ਬੈਠਾ ਦੂਰ ਹਨਾ, ਰਾਜਸਥਾਨ 'ਚ ਬੈਠਾ, ਹਰਿਆਣੇ, ਉੱਥੇ ਪਹੁੰਚ ਜੂਗਾ ਇਹ
ਪੰਨਾ ਪਕੌੜੇ ਵਾਲਾ ਜੀ। ਹਾਂਜੀ ਹਾਂਜੀ ਹਾਂਜੀ। ਹੂੰ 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 ਹਾਂਜੀ, ਪਹੁੰਚ ਜੂਗਾ ਜੀ, ਬਿਲਕੁਲ ਪਹੁੰਚ ਜੂਗਾ। ਸਾਡੇ ਸਾਧਨ ਆਪਣੇ ਟਰਾਂਸਪੋਰਟ ਹੈ, ਟਰਾਂਸਪੋਰਟੇਸ਼ਨ ਕਰਾ ਦਾਂਗੇ, ਬੱਸ 'ਤੇ ਭੇਜ ਦਾਂਗੇ, ਕੋਰੀਅਰ ਥਰੂ ਭੇਜ ਦਾਂਗੇ, ਜਿੱਦਾਂ ਤੁਸੀਂ ਕਹੋਗੇ ਉੱਦਾਂ ਭੇਜ ਦਾਂਗੇ।
ਜੀ?
ਮਤਲਬ ਕੋਈ ਵੀ ਬੰਦਾ ਜਿਹੜਾ ਪੰਜਾਬੀ ਭਾਸ਼ਾ ਸੁਣਦਾ, ਉਹ ਕਿਤੇ ਵੀ ਬੈਠਾ ਤੇ ਉਹਨੂੰ ਆਹ ਚਾਹੀਦਾ, ਉਹਨੂੰ ਬਾਈ ਸੁਖਜਿੰਦਰ ਪਹੁੰਚਦਾ ਕਰ ਦੂ।
ਹਾਂ, ਬਿਲਕੁਲ ਬਿਲਕੁਲ ਜੀ, ਕਰ ਦਾਂਗੇ ਜੀ,
ਸਤਨਾਮ ਪੰਪਸ ਵਾਲੇ ਆ, ਤੁਸੀਂ ਫੋਨ ਕਰੋ, ਜਿਹੜਾ ਤੁਹਾਨੂੰ ਨੰਬਰ ਦਿੱਤਾ ਹੋਇਆ ਉਹ ਨੰਬਰ ਤੇ ਤੁਹਾਡੀ ਸੁਣਵਾਈ ਵੀ ਹੈਗੀ ਆ। ਮਤਲਬ ਯਾਰ ਇਹ ਬੰਦਿਆਂ ਤੋਂ ਤੁਸੀਂ ਚੀਜ਼ ਲਓਗੇ, ਅਸੀਂ ਜ਼ਿੰਮੇਵਾਰ ਬੈਠੇ ਆ, ਗੱਲ ਮੁੱਕ ਗਈ। ਤੁਸੀਂ ਸਮਝ ਲਓ ਵੀ ਕੱਲਾ ਨਾਂ ਨਹੀਂ ਸੁਖਜਿੰਦਰ, ਇਹ ਆਪਣਾ ਭਾਈ ਆ, ਠੀਕ ਆ ਕਿ ਨਹੀਂ? ਤੁਸੀਂ ਜਿਹੜੀ ਵੀ ਚੀਜ਼ ਲਓਗੇ ਅਸੀਂ ਬੈਠੇ ਆ ਬਈ ਤੁਹਾਡੀ ਸੁਣਵਾਈ ਕਰਨ ਵਾਲੇ, ਕੋਈ ਮਸਲਾ ਨਹੀਂ, ਤੁਸੀਂ ਚੀਜ਼ ਲੈ ਸਕਦੇ ਆ, ਕੋਈ ਵੀ ਚੀਜ਼ ਪਹੁੰਚਦੀ ਕਰ ਦੋਗੇ ਜੀ, ਠੀਕ ਆ ਨਾ?
ਬਿਲਕੁਲ ਪਹੁੰਚਦੀ ਕਰ ਦਾਂਗੇ ਜੀ। ਹਾਂਜੀ,
ਤੇ ਬਾਕੀ ਸ਼ਾਪ ਬਹੁਤ ਵੱਡੀ ਆ, ਕਿਸਾਨ ਭਰਾ ਲਈ ਤਾਂ ਮੈਨੂੰ ਐਂ ਲੱਗਦਾ ਵੀ ਤੁਸੀਂ ਇੱਥੇ ਆਉਂਗੇ ਨਾ ਬਾਈ, ਸਾਨੂੰ ਯਾਰ ਚਲਾ ਕੇ ਦਿਖਾਓ
ਬਿਲਕੁਲ ਚਲਾ ਕੇ ਦਿਖਾਵਾਂਗੇ ਤੁਹਾਨੂੰ।
ਹਨਾ ਪ੍ਰੀਤ, ਇਹਨੂੰ ਚਲਾ ਕੇ ਦੇਖੀ ਯਾਰ, ਐ ਨਹੀਂ ਗੱਲ, ਇਹਨੂੰ ਚਲਾ ਕੇ ਦਿਖਾਓ ਸਾਨੂੰ।
ਹਾਂਜੀ, ਬਿਲਕੁਲ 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 ਬਿਲਕੁਲ, ਆ ਜਾਓ ਆ ਜਾਓ ਜੀ, ਹਾਂਜੀ, ਆ ਜਾਓ ਆ ਜਾਓ।
ਆ ਜਾਓ, ਚਲੋ ਚਲੋ ਚਲਾ ਕੇ ਦੇਖਦੇ ਹਾਂ। ਲੈ ਵੀ ਸੱਜਣੋ, ਆਪਾਂ ਨਾ ਲਾਈਵ ਡੈਮੋ ਦੇਖਾਂਗੇ। ਆ ਆਪਾਂ ਇਹ ਚ diesel ਪਾ ਲਿਆ, ਇਹਦੇ ਚ ਆਪਾਂ ਪਾਵਾਂਗੇ। ਹੁਣ ਆਪਾਂ ਗੱਡੀ ਤੋਂ ਕਿਵੇਂ 12 ਵੋਲਟ ਤੋਂ ਚੱਲਦੀ ਆ, ਆਪਾਂ ਨੂੰ ਸਾਰਾ ਅੰਦਾਜ਼ਾ ਆ ਜਾਊਗਾ, ਆਟੋ ਕੱਟ ਕਰਦੀ ਆ, ਕਿਵੇਂ ਕਰਦੀ ਆ, ਕਿੰਨੇ ਕੁ ਲੀਟਰ ਘੰਟੇ ਦੇ ਤੇਲ ਪਾ ਸਕਦੀ ਆ। ਆਪਾਂ ਸਾਰਾ ਗੱਡੀ ਨੇੜੇ ਲਾ ਲਈ ਆ, ਗੱਡੀ ਤੋਂ ਆਪਾਂ ਕਰ ਲੈਨੇ ਆ, ਸਾਰਾ ਅੰਦਾਜ਼ਾ ਲਾ ਲੈਨੇ ਆ। ਲੈ ਚੱਕੀ ਬੋਰਨਟ ਬਾਈ, ਚੱਕੀ ਬੋਰਨਟ ਚੱਕੀ। ਆਪਾਂ ਨੂੰ ਮਤਲਬ ਲਾਈਵ ਡੈਮੋ ਮਿਲ ਜੂਗਾ ਵੀ ਵਾਕਈ ਇਹ ਚੀਜ਼ ਕਿਵੇਂ ਕੰਮ ਕਰਦੀ ਆ, ਕਿੰਨਾ ਕੁ ਕੰਮ ਕਰਦੀ ਆ, ਕਿੰਨਾ ਕੁ ਪ੍ਰੈਸ਼ਰ ਹੈ, 12 ਵੋਲਟ ਤੇ ਕੰਮ ਕਰਦੀ ਆ ਕਿ ਨਹੀਂ ਕਰਦੀ, ਆਪਾਂ ਨੂੰ ਸਾਰਾ ਪਤਾ ਲੱਗ ਜੂ। ਲੈ ਲਾ ਦੇ ਬਾਈ, ਲਾਲ ਦੇ ਥਾਂ ਲਾਲ ਤੇ ਕਾਲੇ ਦੇ ਥਾਂ ਕਾਲਾ। ਚੱਕ ਆ ਗਿਆ ਕਰੰਟ ਇੱਧਰ। ਚੱਲ ਪਈ ਚੱਲ ਪਈ ਚੱਲ ਪਈ ਚੱਲ ਪਈ ਚੱਲ ਪਈ। ਨਾ ਕੇਰਾਂ ਹਵਾ ਹੁਵਾ ਜੀ ਦਾ ਨਹੀਂ ਕੋਈ ਡਿੱਕਾ ਪਊਗਾ, ਮਨ ਖਿੱਚ ਲੈਣੀ, ਮਾਰ ਲੈਣਾ ਸੂਤਾ ਹਨਾ। ਚੱਲ ਫਿਰ ਦਿਖਾ ਚਲਾ ਕੇ। ਇਹ ਚੱਕ ਲਿਆ ਤੇ ਯਾਰ ਨੇ। ਆਹ ਦੇਖ ਪ੍ਰੀਤ, ਇਧਰੋਂ ਦੱਸਦਾ ਲੀਟਰ, ਆਹ ਦੇਖ ਇਧਰੋਂ ਲੀਟਰ ਦੱਸਦਾ, ਦੱਸਦਾ ਨਾ ਲੀਟਰ। ਹਾਂ, ਆਹ ਦੇ ਲੀਟਰ ਦੱਸੀ ਜਾਂਦਾ, ਇਧਰ ਥੱਲੇ ਵਾਲੇ ਪਾਸੇ ਵੀ ਘੁੰਮੀ ਜਾਂਦੇ ਆ। ਆਟੋ ਕੱਟ ਕਰਾ ਕੇ ਦਿਖਾਈ ਭਾਈ, ਆਟੋ ਆਹ ਚੱਕ, ਆਟੋ ਕੱਟ ਕਰ ਗਿਆ। ਇਹ ਦੁਬਾਰਾ ਫੇਰ ਕਰਾਈ। ਲੈ ਫਿਰ ਆਹ ਚੀਜ਼ ਆ ਬਾਈ, ਕਰ ਦੇ ਬੰਦ, ਕਰ ਦੇ, ਕਰ ਦੇ, ਕਰ ਦੇ। ਲੈ ਵੀ ਸੱਜਣੋ, ਲਾਈਵ ਡੈਮੋ ਤੁਹਾਨੂੰ ਦਿਖਾਤਾ pump ਦਾ। ਮੇਰਾ ਅੰਦਾਜ਼ਾ ਬਾਈ ਸੁਖਜਿੰਦਰ ਘੰਟੇ ਦੇ ਪਾ ਦੂਗਾ, ਸੌਰੀ 1 ਮਿੰਟ ਦੇ ਪਾ ਦੂ 60-70 ਲੀਟਰ,
ਇਹ 1 ਮਿੰਟ ਦੇ ਜੀ 40 ਤੋਂ 50 ਲੀਟਰ ਤੱਕ diesel ਟਰਾਂਸਫਰ ਕਰ ਦੂਗਾ।
40-50 ਲੀਟਰ।
40 ਤੋਂ 50 ਲੀਟਰ, ਹਾਂਜੀ ਹਾਂਜੀ।
ਮਤਲਬ ਬਹੁਤ ਆ ਯਾਰ, 40-50 ਲੀਟਰ 1 ਮਿੰਟ 'ਚ, 1 ਮਿੰਟ 'ਚ, ਹਨਾ?
1 ਮਿੰਟ ਦੇ ਵਿੱਚ ਹੀ, ਹਾਂਜੀ। ਦੂਜਾ ਵੱਧ ਕਰ ਦਿੰਦਾ ਆ। ਵੱਡੀ ਮੋਟਰ ਵਾਲਾ ਜਿਹੜਾ ਉਹ 70 ਲੀਟਰ ਆ ਜੀ ਉਹ।
ਉਹ 70 ਲੀਟਰ ਕਰ ਦਿੰਦਾ।
ਹਾਂਜੀ ਹਾਂਜੀ
ਮਤਲਬ ਯਾਰ ਨੈਕਸਟ ਲੈਵਲ ਚੀਜ਼ ਆ। ਬੰਦੇ ਤਾਂ ਹੈਗੇ ਹੀ ਹੈਗੇ ਆ ਨੈਕਸਟ ਲੈਵਲ, ਪਰ ਚੀਜ਼ ਨੈਕਸਟ ਲੈਵਲ ਆ। ਜੇ ਕਿਸੇ ਵੀ ਸੱਜਣ ਨੇ ਖਰੀਦਣਾ, ਫੋਨ ਕਰ ਲਓ ਯਾਰ ਬਾਈ ਹੁਣਾਂ ਨੂੰ, ਤੁਹਾਡੇ ਘਰੇ ਪਹੁੰਚ ਜਾਣਾ।
ਹਾਂਜੀ।